ਰਾਤ ਆਪਾਂ ਜਿਹੜੇ ਹੋਸਟਲ 'ਚ ਰਹੇ ਸੀ, ਉਹ ਪਿੱਛੇ ਆਪਣੇ ਵੂਪਰਸ ਹੋਸਟਲ। ਤੇ ਸਮਾਂ ਅੱਜ ਹੋ ਗਿਆ 8:30 ਵਜੇ ਤੇ ਜਿਹੜੀ ਪਾਰਵਤੀ ਵੈਲੀ ਹੈ, ਉਹ ਹਜੇ ਸ਼ਾਂਤ ਹੈ। ਉਹਦੀ ਸੜਕ, ਮੋਟਰਸਾਈਕਲ ਦੀ ਮਿੱਟੀ ਬਹੁਤ ਪੈ ਗਈ ਸੀ ਰਾਤ ਆ। ਸੜਕਾਂ ਦੀ ਹਾਲਤ, ਕਾਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਮਿੱਟੀ ਬਹੁਤ ਉੱਡਦੀ ਹੈ ਇੱਥੇ। ਤੇ ਪਤਾ ਨਹੀਂ ਤਾਂ ਕੰਸਟਰਕਸ਼ਨ ਦਾ ਕੰਮ ਚੱਲਦਾ ਤੇ ਪਤਾ ਨਹੀਂ ਹੈ ਹੀ ਮਿੱਟੀ ਜ਼ਿਆਦਾ ਇੱਥੇ। ਮੀਂਹ ਮੂੰਹ ਪੈਣ ਕਰਕੇ ਫੇਰ ਠੀਕ ਹੁੰਦਾ। ਤੇ ਆਹ ਹੈ ਜੀ ਤੁਹਾਡਾ ਵੂਪਰਸ ਹੋਸਟਲ। ਆਨਲਾਈਨ ਵੀ ਤੁਸੀਂ ਕਮਰੇ ਦੇਖ ਸਕਦੇ ਹੋ, ਇੱਥੇ ਆ ਕੇ ਹੀ ਬੁੱਕ ਕਰ ਸਕਦੇ ਹੋ। ਰਾਤ ਦਾ ਟਿਕਾਣਾ ਆਪਣਾ ਵੂਪਰਸ ਹੋਸਟਲ ਸੀ ਤੇ ਹੁਣ ਆਪਾਂ 9:30 ਵਜੇ ਦੇ ਕਰੀਬ ਜਿਹੜਾ ਹੈਗਾ ਇੱਥੋਂ ਚਾਲੇ ਪਾ ਰਹੇ ਹਾਂ। ਤੇ ਕਾਬਲੇ ਗੌਰ ਆ ਵੀ ਇਹ ਜਿਹੜੀ ਵਾਦੀ ਹੈ, ਪਾਰਵਤੀ ਵਾਦੀ, ਪਾਰਵਤੀ ਨਦੀ ਦੇ ਨਾਲ ਨਾਲ ਹੈਗੀ ਹੈ, ਉੱਥੇ ਗ੍ਰੀਨ ਟੈਕਸ ਬਹੁਤ ਲੈਂਦੇ ਆ। ਤੇ ਹੁਣ ਆ ਇੱਕ ਹੋਰ ਲੱਗੀ ਜਾਂਦਾ, ਲੱਗੀ ਕੀ ਜਾਂਦਾ, ਇੱਥੇ ਹੀ ਲਿਆ ਸੀ ਗ੍ਰੀਨ ਟੈਕਸ ਉਹਨਾਂ ਨੇ। ਮੋਟਰਸਾਈਕਲ ਦੇ 50 ਰੁਪਏ ਹੈ ਟੂ ਵੀਲਰ ਦੇ, ਤੇ ਫੋਰ ਵੀਲਰ ਜਿਹੜੇ ਛੋਟੇ ਆ ਉਹਦੇ 100 ਰੁਪਏ ਹੈ। ਇਸ ਹਿਸਾਬ ਨਾਲ ਮਤਲਬ ਪਰ ਪਰਸਨ ਜਿਹੜਾ ਹੈਗਾ 25 ਕੁ ਰੁਪਏ ਬਣ ਜਾਂਦਾ। ਇਹ ਕੱਲ੍ਹ ਮੈਂ ਭਰਿਆ ਸੀ ਇੱਥੇ। ਇਹ Kasol ਤੋਂ 2-3 ਕਿਲੋਮੀਟਰ ਪਹਿਲਾਂ ਹੀ ਆ ਜਾਂਦਾ। ਇਸ ਤੋਂ ਅੱਗੇ ਮਤਲਬ ਤੁਹਾਨੂੰ ਇਹ ਟੈਕਸ ਭਰ ਕੇ ਹੀ ਜਾਣ ਦਿੰਦੇ ਆ। ਬਾਕੀ ਜਿਹੜੀ ਵੈਲੀ ਦੇ, ਵਾਦੀ ਦੇ ਜਿਹੜੇ ਪਿੰਡ ਹੈ ਪਿੱਛੇ, ਉਹ ਸਾਰੇ ਮਿਲਾ ਕੇ ਪਾਰਵਤੀ ਵੈਲੀ ਬਣਦੀ ਹੈ ਤੇ ਬਹੁਤ ਸੋਹਣੀ ਜਿਹੜੀ ਪਾਰਵਤੀ ਨਦੀ ਦਾ ਦ੍ਰਿਸ਼ ਬਣਦਾ ਇੱਥੇ। ਫਰੇਮ ਦੇ ਵਿੱਚ ਜਿਹੜਾ ਤੁਸੀਂ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ ਦੇਖਿਆ ਹੈ, ਬਿਜਲੀ ਬਣਾਉਣ ਵਾਲਾ, ਉਹ ਪਾਰਵਤੀ ਨਦੀ ਤੇ ਬਣਿਆ ਹੋਇਆ ਮਲਾਨਾ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ ਹੈ। ਤੇ ਕਾਬਲੇ ਗੌਰ ਵੀ ਮਲਾਨਾ ਇਸ ਵਾਦੀ ਦਾ ਬਹੁਤ ਮਸ਼ਹੂਰ ਪਿੰਡ ਹੈ। ਉਹ ਮਲਾਨਾ ਹਾਈਡਰੋ ਪ੍ਰੋਜੈਕਟ ਦੇ ਪਿੱਛੋਂ ਦੀ, ਜਿੱਥੋਂ ਦੀ ਉਹ ਕਾਰ ਆ ਰਹੀ ਹੈ ਪੁਲ ਦੇ ਉੱਤੇ, ਉੱਥੋਂ ਦੀ ਉਹ ਸੜਕ ਜਾਂਦੀ ਹੈ ਤੇ ਪਿੱਛੇ ਇਸ ਘਾਟੀ ਦੇ ਉਹ ਮਲਾਨਾ ਪਿੰਡ ਹੈ ਜਿਹੜਾ ਬਹੁਤ ਮਸ਼ਹੂਰ ਹੈ ਆਪਦੇ ਕਲਚਰ ਤੇ ਆਪਦੇ ਜਿਹੜੀ ਸੈਪਰੇਸ਼ਨ ਕਰਕੇ। ਮਤਲਬ ਬਾਹਰਲੇ ਬੰਦੇ ਨੂੰ ਜਿਹੜਾ ਹੈਗਾ ਅਲਾਊਡ ਨਹੀਂ ਹੈਗਾ ਉੱਥੇ ਰਹਿਣਾ, ਕਰਨਾ ਜਾਂ ਕਿਸੇ ਵੀ ਚੀਜ਼ ਨੂੰ ਹੱਥ ਵਗੈਰਾ ਲਾਉਣਾ। ਉਹ ਆਪਦਾ ਹੀ ਕਲਚਰ ਪ੍ਰੀਜ਼ਰਵ ਕਰੀ ਬੈਠੇ ਆ। ਸੋ ਇਹ ਹੈ ਜੀ ਪਾਰਵਤੀ ਵੈਲੀ। ਤੇ ਇੱਧਰ ਲੱਗਿਆ ਹੋਇਆ ਜੀ ਅਖਰੋਟ।
ਪਾਵਣਗੇ ਘੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ, ਅੱਧੀ ਅੱਧੀ ਰਾਤੀਂ ਉੱਠ ਹੌਕੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ? ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ।
ਪਾਰਵਤੀ ਘਾਟੀ ਦੀ ਪਾਰਵਤੀ ਨਦੀ ਤੇ ਉਹ ਸਾਹਮਣੇ ਉਹ ਪੁਆਇੰਟ ਆ ਗਿਆ ਜਿੱਥੇ ਪਾਰਵਤੀ ਨਦੀ ਬਿਆਸ ਦਰਿਆ ਨਾਲ ਮਿਲ ਜਾਂਦੀ ਹੈ, ਭੁੰਤਰ। ਤੇ ਘੰਟੇ ਕੁ ਦੇ ਵਿੱਚ ਆਪਾਂ ਥੱਲੇ ਆ ਗਏ ਹਾਂ ਤੇ ਚੜ੍ਹਨ ਵੇਲੇ ਖੈਰ ਟਾਈਮ ਜ਼ਿਆਦਾ ਲੱਗਦਾ। ਤੇ ਕਾਬਲੇ ਗੌਰ ਹੈ ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਵੀ ਜਿਹੜੀ ਭੁੰਤਰ ਪਾਰਵਤੀ ਨਦੀ ਹੈ, ਪਾਰਵਤੀ ਨਦੀ ਦਾ ਪਾਣੀ ਹੈ ਜਿਹੜਾ, ਪਾਰਵਤੀ ਨਦੀ ਦਾ ਪਾਣੀ ਉਨਾ ਸਾਫ਼ ਨਹੀਂ ਜਿੰਨਾ ਬਿਆਸ ਦਾ ਹੈ। ਕਾਰਨ ਇਹ ਹੈ, ਪਾਰਵਤੀ ਨਦੀ ਦੇ ਪਾਣੀ ਵਿੱਚ ਜਿਹੜੀ ਹੈਗੀ ਆ ਬਰਫ਼, ਪਹਾੜ ਜਿਹੜੇ ਮਿੱਟੀ ਜਿਹੀ ਵਾਲੇ, ਉਹ ਖੁਰਦੇ ਹੈ ਤੇ ਗੰਧਲਾ ਜਿਹਾ ਕਰ ਦਿੰਦੇ ਪਾਣੀ। ਤੇ ਜਦੋਂ ਕਿ ਬਿਆਸ ਦਰਿਆ ਜਿਹੜਾ ਹੈਗਾ ਉਹ ਗਲੇਸ਼ੀਅਰ ਪਿਘਲਾ ਪਿਘਲ ਪਿਘਲ ਕੇ ਥੱਲੇ ਆਉਂਦਾ, ਬਰਫ਼ਾਂ ਦਾ ਚਾਂਦੀ ਰੰਗਾ ਪਾਣੀ। ਸੋ ਪਿੱਛੇ ਰਹਿ ਗਈ ਜੀ ਆਪਣੀ ਪਾਰਵਤੀ ਵਾਦੀ ਤੇ ਆਪਾਂ ਅੱਗੇ ਨੂੰ ਚੱਲੇ ਹਾਂ ਹੁਣ ਪੁੰਤਰ, ਪੁੰਤਰ ਤੋਂ ਫਿਰ ਅੱਗੇ ਚੱਲਾਂਗੇ ਔਟ, ਔਟ ਤੋਂ Shangarh. ਮੰਡੀ ਤੇ ਕੁੱਲੂ ਨੂੰ ਜੋੜਨ ਵਾਲੀ ਔਟ ਟਨਲ, ਤੇ ਇਹ ਔਟ ਟਨਲ ਹਜੇ ਸਿੰਗਲ ਹੀ ਰੋਡ ਆ, ਮਤਲਬ ਇੱਕ ਪਾਸੇ ਚੱਲਦੀ, ਇੱਕ ਉੱਪਰ ਬਣ ਰਹੀ ਹੈ, ਫਿਰ ਇਹ ਜਿਹੜੀ ਆਵਾਜਾਈ ਹੈ ਟੂ ਵੇ ਹੋ ਜਾਊਗੀ। ਇਹ ਨਾ ਵਨ ਵੇ ਹੀ ਆਵਾਜਾਈ, ਇਧਰੋਂ ਜਾਣ ਵਾਲੇ ਵੀ ਤੇ ਉਧਰੋਂ ਆਉਣ ਵਾਲੇ ਵੀ ਇੱਕੋ ਟਨਲ ਦੇ ਵਿੱਚ ਲੰਘਦੇ ਆ। ਸੋ ਆਪਾਂ ਕਹਿ ਸਕਦੇ ਹਾਂ ਵੀ ਜੇ ਪਰਲੇ ਪਾਸਿਓਂ ਆਈਏ, ਜੇ ਪਰਲੇ ਪਾਸਿਓਂ ਆਈਏ ਤਾਂ ਕੁੱਲੂ ਦੁਆਰ ਹੈ ਇਹ, ਇਧਰੋਂ ਜਾਈਏ ਤਾਂ ਭਾਈ ਮੰਡੀ ਵਾਲਾ ਪਾਸਾ ਆ ਜਾਂਦਾ ਪਰੇ ਨੂੰ। ਇਹ ਜਿਹੜੀ ਟਨਲ ਹੈ ਇਹ ਪੁਰਾਣੀ ਬਹੁਤ ਬਣੀ ਹੋਈ ਹੈ ਤੇ ਪੁਰਾਣੀ ਬਣੀ ਹੋਣ ਕਰਕੇ ਇਹਦੇ ਜਿਹੜੇ ਪੱਥਰ ਜਾਂ ਪਹਾੜ ਹੈ ਉਹ ਉਵੇਂ ਹੀ ਕੱਟਿਆ ਹੋਇਆ। ਜਿਹੜੀਆਂ ਨਵੀਆਂ ਬਣਦੀਆਂ ਉਹ ਪੂਰੀਆਂ ਐਨ ਕਲੀਨ ਕਰ ਦਿੰਦੇ ਆ, ਉਹ ਸੀਮੈਂਟ ਸਮੂੰਟ ਲਾ ਕੇ ਪਲਸਤਰ ਕਰਕੇ ਗੁਲਾਈ 'ਚ ਕਰ ਦਿੰਦੇ ਆ, ਪਰ ਇਹ ਗੁਲਾਈਦਾਰ ਨਹੀਂ ਹੈਗੀ, ਇਹ ਐਂ ਬਣੀ ਵੀ ਹੈ ਟਨਲ। ਲਾਈਟਾਂ ਹੈਗੀਆਂ ਪਰ ਬਹੁਤ ਹੀ ਸਾਫ਼ ਸਫਾਈ ਤੇ ਬੜੀ ਆਧੁਨਿਕ ਸੁਵਿਧਾ ਨਾਲ ਬਣੀ ਹੋਈ ਟਨਲ ਨਹੀਂ ਹੈਗੀ ਉਹਦੇ ਵਾਂਗੂ, ਪੁਰਾਣੀਆਂ ਵਾਂਗੂ। ਆਪਾਂ ਇਸ ਵਕਤ ਖੜੇ ਹਾਂ Sainj Vally ਦੇ ਰਾਹ ਤੇ। ਜਿੱਧਰ ਨੂੰ ਮੇਰਾ ਮੂੰਹ ਆ ਉਧਰ Sainj Vally ਹੈ, ਦੋ ਰਾਹ ਪਟਣਗੇ ਅੱਗੇ ਜਾ ਕੇ, ਤੇ ਪਿੱਛੇ ਜਿਹੜਾ ਰਾਹ ਹੈਗਾ ਇਹ ਔਟ ਟਨਲ ਚੋਂ ਨਿਕਲ ਕੇ ਮੰਡੀ ਨੂੰ ਚਲਿਆ ਜਾਂਦਾ। ਯਾਨੀ ਕਿ ਮੇਨ ਹਾਈਵੇ ਆਪਾਂ ਛੱਡਤਾ ਇੱਥੋਂ ਤੇ ਇੱਥੋਂ ਆਪਾਂ ਹੁਣ ਜਾਣਾ ਹੈਗਾ Sainj Vally ਨੂੰ। Sainj Vally ਯਾਨੀ ਕਿ Shangarh ਦੋ ਵਾਦੀਆਂ ਹੈ ਤੇ ਇੱਕ ਇਹ ਆਪਣਾ ਰਾਹ ਜਾਊਗਾ ਖੱਬੇ ਹੱਥ, ਜਿਹੜਾ ਸੱਜੇ ਹੱਥ ਰਾਹ ਜਾਊਗਾ ਉਹ ਜਾਊਗਾ ਤੀਰਥਨ ਵੈਲੀ ਨੂੰ। ਅੱਗੇ ਜਾ ਕੇ ਤਿੰਨ ਨਦੀਆਂ ਮਿਲਣਗੀਆਂ, ਇੱਥੇ ਬਿਆਸ ਦੇ ਵਿੱਚ ਸੈਂਜ ਨਦੀ ਮਿਲ ਜਾਂਦੀ ਹੈ, ਅੱਗੇ ਜਾ ਕੇ ਸੈਂਜ ਤੇ ਤੀਰਥਨ ਨਦੀਆਂ ਦੋ ਮਿਲਣਗੀਆਂ, ਤੇ ਤਿੰਨ ਨਦੀਆਂ ਬਣ ਜਾਂਦੀਆਂ ਇਹ, ਇੱਕ ਬਿਆਸ ਬਣ ਜਾਂਦਾ ਅੱਗੇ ਜਾ ਕੇ ਵੱਡਾ ਦਰਿਆ। ਸੋ ਆਹ ਰਾਹ ਜੀ, ਹੁਣ ਰਾਹ ਛੋਟਾ ਹੋ ਜਾਊਗਾ, ਵੱਡਾ ਹਾਈਵੇ ਜਿਹੜਾ ਹੈਗਾ ਆਪਾਂ ਪਿੱਛੇ ਛੱਡ ਆਂਦਾ। ਇਹ ਰਾਹ ਵੀ ਮੈਨੂੰ ਲੱਗਦਾ ਧੂੜ ਭਰਿਆ ਹੀ ਹੈ। ਟਰੱਕ ਟਰੁੱਕ ਚੱਲਦੇ ਆ ਤੇ ਮਿੱਟੀ ਮੁੱਟੀ ਪਾਉਂਦੇ ਆ, ਮਿੱਟੀ ਘੱਟਾ ਪੂਰਾ ਸਮਾਨ ਜਾਂਦਾ ਵਾਦੀਆਂ ਨੂੰ। ਲਓ ਜੀ, ਦੋ ਘਾਟੀਆਂ ਦੇ ਵਿੱਚ ਆਪਦਾ ਸਵਾਗਤ ਕੀਤਾ ਹੈ ਤੁਹਾਡਾ, ਸੈਂਜ ਤੇ ਤੀਰਥਨ ਘਾਟੀ।
ਆਪਾਂ ਜਾਣਾ ਹੈਗਾ ਸੈਂਜ ਨੂੰ, ਕਿਉਂਕਿ ਤੀਰਥਨ ਘਾਟੀ ਰਹਿ ਜਾਂਦੀ ਹੈ ਜਿੱਬੀ ਵਾਲੇ ਪਾਸੇ। ਬਾਲੀ ਚੌਂਕ, ਬੰਜਰ, ਜਿੱਬੀ, ਸੋਝਾ, ਜਲੌੜੀ ਪਾਸ ਤੇ ਜਲੌੜੀ ਪਾਸ ਹੋ ਕੇ ਰਾਮਪੁਰ ਬੁਸ਼ਹਿਰ ਹੁੰਦਾ ਹੋਇਆ ਸ਼ਿਮਲੇ ਜਾ ਵੜਦੇ ਇੱਧਰਲੇ ਹੱਥ ਨੂੰ, ਇਸ ਪਾਸੇ ਨੂੰ। ਤੇ ਆਪਾਂ ਜਾਣਾ ਹੈਗਾ ਇੱਧਰਲੇ ਪਾਸੇ। HPS Bihali Shangarh ਰਹਿ ਗਿਆ ਇੱਥੋਂ 26 ਕਿਲੋਮੀਟਰ ਜੀ, ਜਿੱਥੇ ਉਹ ਪਹੁੰਚਣਾ। ਆਪਾਂ ਲਰਜੀ ਖੜੇ ਆ ਤੇ ਲਰਜੀ ਇੱਥੇ ਇੱਕ ਅਖੀਰਲਾ ਪੰਪ ਆਉਂਦਾ Shangarh ਜਾਣ ਵਾਸਤੇ। Shangarh ਵਾਲੇ ਪਾਸੇ 25 ਕਿਲੋਮੀਟਰ ਕੋਈ ਪੰਪ ਨਹੀਂ ਆਉਂਦਾ ਹੈਗਾ। ਇੱਧਰ Sainj Vally ਵਾਲੇ ਪਾਸੇ ਪੰਪ ਹੈਗੇ ਆ। ਇੱਧਰਲੇ ਪਾਸੇ ਸੈਂਜ ਨਹੀਂ, ਸੌਰੀ, ਤੀਰਥਨ ਵੈਲੀ। ਤੇ ਆਪਾਂ ਇੱਧਰ ਨੂੰ ਜਾਣਾ ਹੈਗਾ Shangarh ਵਾਲੇ ਪਾਸੇ। Shangarh ਵਾਲੇ ਪਾਸੇ ਪੰਪ ਨਹੀਂ ਆਉਂਦਾ 25 ਕਿਲੋਮੀਟਰ ਤੱਕ। ਜੇ ਮਤਲਬ ਕੋਈ ਵੀਰ ਭਰਾ ਪਿੱਛੋਂ ਤੁਰਦਾ ਤੇ ਪੰਪ ਤੋਂ ਤੇਲ ਨਹੀਂ ਪਵਾਉਂਦਾ, ਤਾਂ ਇਸ ਪੰਪ ਤੋਂ ਭਾਈ ਆਪਦਾ ਤੇਲ ਪਵਾ ਕੇ ਤੁਰੇ ਜੇ ਘੱਟ ਹੈ, ਕਿਉਂਕਿ 25 ਕਿਲੋਮੀਟਰ ਤੱਕ ਤੁਹਾਨੂੰ ਕੁਝ ਨਹੀਂ ਮਿਲਣਾ। ਅੱਗੇ ਰਸਤਾ ਖਤਮ ਹੈ, ਕਿਉਂਕਿ ਵਾਦੀ ਜਾ ਕੇ ਸੜਕ ਉਹ ਮੁੱਕ ਜਾਂਦੀ ਹੈ ਪਿੰਡਾਂ ਦੇ, ਛੋਟੇ ਛੋਟੇ ਪਿੰਡ ਹੈ। ਤੇ ਮੇਰੇ ਸੱਜੇ ਹੱਥ Sainj Vally Shangarh ਤੇ ਖੱਬੇ ਹੱਥ ਜਿਹੜਾ ਹੈਗਾ ਉਹ ਜਲੌੜੀ ਪਾਸ, ਸ਼ਿਮਲਾ, ਬੰਜਰ ਤੇ ਜਿੱਬੀ, ਬਹੁਤ ਮਸ਼ਹੂਰ ਥਾਵਾਂ। ਤੇ ਆਪਾਂ ਹੁਣ ਚੜ੍ਹਨੀ ਹੈਗੀ Shangarh ਵੱਲ ਦੀ ਚੜ੍ਹਾਈ 25 ਕਿਲੋਮੀਟਰ ਦੀ। ਸੈਂਜ ਵਾਦੀ ਨੂੰ ਪਾਰ ਕਰਕੇ ਜਿਹੜਾ ਪਿੱਛੇ ਥੱਲੇ ਪਿੰਡ ਦਿਖਾਈ ਦਿੰਦਾ ਹੈ, ਸੈਂਜ ਵਾਦੀ ਦਾ ਇੱਕ ਪਿੰਡ ਹੈ, ਮੇਲਾ ਲੱਗਿਆ ਹੋਇਆ। ਤੇ ਆਪਾਂ ਇੱਧਰ ਨੂੰ ਚੱਲੇ ਹਾਂ ਸ਼ਾਨਗੜ੍ਹ ਨੂੰ। Shangarh ਕਹਿੰਦੇ ਆ ਇਹ, ਹਿਮਾਚਲੀ ਭਾਸ਼ਾ ਦੇ ਵਿੱਚ Shangarh ਹੈ, ਅੰਗਰੇਜ਼ੀ ਦੇ ਵਿੱਚ ਇਹਨੂੰ ਸ਼ਾਨਗੜ੍ਹ ਕਹਿ ਦਿੰਦੇ ਆਪਾਂ। ਤੇ ਸੋਹਣਾ ਮਾਹੌਲ ਪੂਰਾ ਐਨ, ਸੇਬਾਂ ਦੇ ਬਾਗ, ਹੋਰ ਫਲਾਂ ਦੇ ਬਾਗ, ਹਰਿਆਲੀ ਤੇ ਟਾਵੀਂ ਟਾਵੀਂ ਕੋਈ ਗੱਡੀ ਆਉਂਦੀ ਹੈ ਤੇ ਉਹ ਮੇਲਾ ਲੱਗਿਆ ਹੋਇਆ। ਰੋਪਾ ਨਾਂ ਦੀ ਜਗ੍ਹਾ ਲੰਘਣ ਤੋਂ ਬਾਅਦ Shangarh ਦਾ ਸਾਰਾ ਰਾਹ ਤਕਰੀਬਨ 7 ਕਿਲੋਮੀਟਰ ਦਾ ਕੱਚਾ ਹੀ ਹੈ। ਤੇ ਕੱਚਾ ਕਾਰਨ ਇਹ ਹੈ ਵੀ ਪਾਣੀ ਤੋੜ ਦਿੰਦਾ ਇਹਨੂੰ, ਸੜਕ ਨੂੰ। ਆਹੀ ਸੜਕ ਹੈ ਸਾਰੀ ਖੱਡਿਆਂ ਵਾਲੀ ਤੇ ਪੱਥਰਾਂ ਵਾਲੀ, ਆਫ ਰੋਡ ਹੀ ਹੈ ਤੇ ਤਿੱਖੀ ਚੜ੍ਹਾਈ ਹੈ। ਮੋਟਰਸਾਈਕਲ ਪਹਿਲੇ ਦੂਜੇ ਗੇਅਰ 'ਚ ਚੜ੍ਹਦਾ ਹੈ। ਮੋਟਰਸਾਈਕਲ ਦਾ ਜ਼ੋਰ ਲੱਗਦਾ ਤੇ ਜ਼ੋਰ ਲੱਗਣ ਕਰਕੇ ਉਹ ਪਹਿਲੇ ਦੂਜੇ ਗੇਅਰ 'ਚ ਹੀ ਚੜ੍ਹਦਾ ਹੈ। ਪਰ ਸ਼ਾਂਤੀ ਤੇ ਕੁਦਰਤ ਦੀ ਹਰਿਆਲੀ ਉਹ ਪੂਰੀ ਭਰਪੂਰ ਹੈ ਇੱਥੇ। ਤੇ ਗੱਲ ਉਹੀ ਫਿਰ ਆਪਣੇ ਟੂਰਿਸਟਾਂ ਦੀ, ਟੂਰਿਸਟ ਇੱਥੇ ਟਾਵਾਂ ਟਾਵਾਂ ਹੀ ਆ ਰਿਹਾ। ਜਾਂ ਤਾਂ ਸ਼ਨੀ ਐਤਵਾਰ ਨੂੰ ਆਉਂਦਾ ਹੈ ਤੇ ਜਾਂ ਫਿਰ ਆਉਂਦਾ ਹੈਗਾ ਜੂਨ ਦੀਆਂ ਛੁੱਟੀਆਂ ਦੇ ਵਿੱਚ, ਕਿਉਂਕਿ ਸੜਕ ਦੀ ਹਾਲਤ ਦੇਖ ਕੇ ਕਈ ਲੋਕ ਜਿਹੜੇ ਹੈਗੇ ਆ ਉਹ ਨਹੀਂ ਆਉਂਦੇ। ਪਰ ਜਿਹੜੇ ਐਡਵੈਂਚਰ ਪਸੰਦ ਕਰਦੇ ਆ ਉਹ ਜ਼ਰੂਰ ਆਉਂਦੇ ਆ, ਜਾਂ ਸਾਡੇ ਵਰਗੇ ਹਿੱਲੇ ਹੋਏ। ਆਹ ਦੇਖੋ ਰਸਤਾ ਤੁਸੀਂ ਦੇਖ ਸਕਦੇ ਹੋ।
ਮਤਲਬ ਮਿੱਟੀ ਪਾ ਪਾ ਸੈੱਟ ਕੀਤਾ ਹੋਇਆ ਇਹਨਾਂ ਨੇ ਰਸਤਾ, ਮਿੱਟੀ ਪਾ ਦਿੰਦੇ ਆ ਤੇ ਸੈੱਟ ਕਰ ਲੈਂਦੇ ਆ। ਕੱਚਾ ਹੀ ਆ ਮਤਲਬ ਸਮਝੋ ਤੁਸੀਂ। ਤੇ ਜਦੋਂ ਮੀਂਹ ਪੈ ਜਾਂਦਾ ਉਦੋਂ ਤਾਂ ਪੂਰੇ ਹੀ ਇਹ ਕਤਲਘਾਣ ਹੋ ਜਾਂਦਾ ਇਹਦਾ ਕੰਮ। ਤੇ ਜਿਹੜੇ ਤਿੱਖੇ ਮੋੜ ਆਉਂਦੇ ਆ ਉੱਥੇ ਫਿਰ ਹੋਰ ਜ਼ੋਰ ਲੱਗਦਾ ਮੋਟਰਸਾਈਕਲ ਦਾ, ਗੱਡੀ ਦਾ। ਚੱਲ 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 ਚੱਲ। ਸੜਕ ਬਣਾਉਣ ਦੀ ਕੋਸ਼ਿਸ਼ ਕਰਦੇ ਆ ਪਰ ਸੜਕ ਰਹਿੰਦੀ ਨਹੀਂ ਨਾ, ਕਿਉਂਕਿ ਮੀਂਹ ਦੀ ਮਾਰ ਪੈਂਦੀ ਹੈ, ਬਰਫ਼ ਦਾ ਪਾਣੀ ਪਿਘਲਦਾ ਹੈ, ਉਹ ਸਾਰੇ ਕਰਕੇ ਸੜਕ ਟੁੱਟ ਜਾਂਦੀ ਹੈ। ਸੋ ਵਿਚਾਰੇ ਕਿੰਨੀਆਂ ਕੁ ਬਣਾਉਣ, ਬਣਾਉਂਦੇ ਆ, ਕੋਸ਼ਿਸ਼ਾਂ ਕਰਦੇ, ਫੇਰ ਟੁੱਟ ਜਾਂਦੀ ਹੈ। ਅੱਜ ਤੋਂ 5, 4.5 ਕਿਲੋਮੀਟਰ ਰਹਿ ਗਿਆ Shangarh, ਚੱਲਦੇ ਆ ਉਧਰ ਨੂੰ।
ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ, ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਇੱਥੇ ਸੱਜਣ ਯਾਰ ਬਥੇਰੇ, ਮਿਲ ਜਾਣਗੇ ਵਰਗੇ ਮੇਰੇ, ਕਿਸੇ ਗੋਰਖ ਦੇ ਟਿੱਲੇ ਤੇ ਨੀ ਤੂੰ ਲਾ ਕੇ ਬਹਿ ਜਾਈਂ ਡੇਰੇ। ਹਿਜਰਾਂ ਦੇ ਸੱਲ ਕਦ ਤੱਕ ਤੂੰ ਜਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਦਰਦਾਂ ਦੀ ਧੁਖਦੀ ਧੂਣੀ, ਇਹ ਪੀੜ ਹਿਜਰ ਦੀ ਦੂਣੀ, ਇਹ ਤਨ ਦਾ ਰੰਗਲਾ ਚਰਖਾ, ਸਾਹਾਂ ਦੀ ਕੱਤਣੀ ਪੂਣੀ, ਚਰਖੇ ਤੇ ਤੰਦ ਕਿਹਦੇ ਨਾਂ ਦੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਇਹ ਹਰੀਆਂ ਭਰੀਆਂ ਚਰੀਆਂ ਵੇਖਣਗੀਆਂ ਡਰੀਆਂ ਡਰੀਆਂ, ਭਟਕਣਗੀਆਂ ਬਣ ਕੇ ਰੂਹਾਂ।
ਤਕਰੀਬਨ 3 ਘੰਟਿਆਂ, 3.5 ਘੰਟੇ ਦੀ ਰਾਈਡ ਤੋਂ ਬਾਅਦ ਆਪਾਂ ਖੜ੍ਹੇ Shangarh ਦੇ ਬੂਹੇ ਤੇ। ਪਿਛਲਾ ਰਾਹ ਤੁਸੀਂ ਦੇਖ ਹੀ ਲਿਆ, ਕੱਚਾ ਟੁੱਟਿਆ ਹੋਇਆ। ਤੇ ਕੁਦਰਤ ਜਿਹੜੀ ਹੈਗੀ ਇੱਥੇ ਉਹ ਆਪਦੀ ਐਨ ਚਰਮ ਸੀਮਾ ਤੇ ਯਾਰ, ਜਿੱਥੇ ਬੰਦਾ ਨਹੀਂ ਆਉਂਦਾ ਉੱਥੇ ਕੁਦਰਤ ਹੁੰਦੀ ਹੈ, ਇਹ ਆਮ ਜਿਹੀ ਗੱਲ ਹੀ ਹੈ। ਤੇ ਬੋਰਡ ਲੱਗਿਆ ਹੋਇਆ welcome to Shangarh. ਚੱਕੋ ਜੀ, Shangarh ਦਾ ਮੈਦਾਨ 400 ਮੀਟਰ ਰਹਿ ਗਿਆ ਤੇ ਫੋਰੈਸਟ ਰੈਸਟ ਹਾਊਸ 2 ਕਿਲੋਮੀਟਰ, ਬਰਸ਼ਾਨਗੜ੍ਹ ਵਾਟਰਫਾਲ 4 ਕਿਲੋਮੀਟਰ ਤੇ ਸਾਰਾ ਲੇਕ 10 ਕਿਲੋਮੀਟਰ। ਤੇ ਹੁਣ ਇਦੋਂ ਬਾਅਦ Shangarh ਹੀ Shangarh ਹੈ। ਚੱਕੋ। ਪੰਛੀਆਂ ਦੀ ਆਵਾਜ਼ਾਂ ਤੋਂ ਬਿਨਾਂ ਤੁਹਾਨੂੰ ਹੋਰ ਕੁਝ ਨਹੀਂ ਸੁਣਾਈ ਦੇਊਗਾ। ਯਾਰ ਕਿਉਂ ਟੇਢਾ ਜਿਹਾ ਹੋ ਜਾਂਦਾ। ਜੋਸਟਲ ਦੇ ਵਿੱਚ ਕਮਰਾ ਪੁੱਛਣ ਤੋਂ ਬਾਅਦ ਆਪਾਂ ਬੈਠੇ ਹਾਂ ਨੇਗੀ ਦੇ ਫਾਰਮ ਤੇ, ਤੇ ਨੇਗੀ ਦੀ ਇਹ ਪ੍ਰਾਪਰਟੀ ਹੈ ਤੇ ਇਹਨੂੰ ਦੇਖ ਰਹੇ ਹਾਂ। ਆਹ ਸਾਹਮਣੇ ਇਹਨਾਂ ਨੇ ਬੋਨਫਾਇਰ ਵਾਸਤੇ ਜਗ੍ਹਾ ਬਣਾਈ ਵੀ ਹੈ। ਆਹ ਪਰਲੇ ਪਾਸੇ ਇਹਨਾਂ ਦੇ ਰੂਮ ਹੈ ਤੇ ਕੈਬਨ ਹੈ ਤੇ ਇੱਧਰੋਂ ਸਾਹਮਣੇ ਸਾਰਾ ਜਿਹੜਾ ਹੈਗਾ Shangarh ਉਹ ਦਿਖਾਈ ਦਿੰਦਾ ਹੈ। ਤੇ ਗੱਲਬਾਤ ਕੀਤੀ ਇਹਨਾਂ ਨਾਲ ਤੇ ਅੰਦਰ ਇਹਨਾਂ ਦੇ ਡੋਰਮੈਟਰੀ ਦੇਖੀ ਆਹ ਡੋਰਮੈਟਰੀ ਆ, 6 4 ਬੈੱਡ ਲੱਗੇ ਹੋਏ ਆ। ਕਹਿੰਦਾ ਤੁਸੀਂ ਤਿੰਨ ਬੰਦੇ ਹੋ ਤਾਂ ਕੋਈ ਚੱਕਰ ਨਹੀਂ, 6 ਬੈੱਡ ਲੱਗੇ ਆ, ਤਿੰਨ ਬੰਦੇ ਹੋ ਤਾਂ ਕੋਈ ਗੱਲ ਨਹੀਂ, ਮੈਂ ਇਹ ਤੁਹਾਨੂੰ ਦੇ ਦੂੰਗਾ, ਕਿਸੇ ਹੋਰ ਬੰਦੇ ਨੂੰ ਵਿੱਚ ਨਹੀਂ ਪਾਊਂਗਾ। ਪਰ ਹਜੇ ਮੈਂ ਉਡੀਕ ਰਿਹਾ ਆਪਣੇ ਬੇਲੀਆਂ ਨੂੰ, ਸੰਦੀਪ ਵਰਗਿਆਂ ਨੂੰ, ਵੇਖਦੇ ਹਾਂ ਕੀ ਬਣਦਾ ਫਿਰ। Shangarh ਦੇ ਵਿੱਚ ਬਹੁਤ ਸਾਰੇ ਡੋਰਮੈਟਰੀਜ਼, ਹੋਸਟਲ ਤੇ ਜੋਸਟਲ ਬਣੇ ਹੋਏ ਆ ਤੇ ਇੱਕ ਹੋਟਲ ਬਣੇ ਹੋਏ ਆ। ਆਹ ਸਾਹਮਣੇ ਇੱਕ ਨੇਗੀਜ਼ ਫਾਰਮ ਹੈ ਤੇ ਇੱਥੇ ਮੈਂ ਪਤਾ ਕੀਤਾ ਸੀਗਾ, ਡੋਰਮੈਟਰੀ ਤਾਂ ਇਹਨਾਂ ਕੋਲ ਫ੍ਰੀ ਹੈ, ਰੂਮ ਨਹੀਂ ਫ੍ਰੀ ਹੈਗੇ। ਉਹ ਮੋਟਰਸਾਈਕਲ ਖੜ੍ਹਾ ਮੇਰਾ ਤੇ ਹੁਣ ਮੈਂ ਇੱਕ ਦੋ ਹੋਰ ਪੁੱਛਦਾ, ਤੁਰ ਕੇ ਚੱਲੂੰਗਾ ਹੁਣ ਮੈਂ। ਤੇ ਇੱਧਰ ਸਾਹਮਣਲੇ ਪਾਸੇ ਜੋਸਟਲ ਦੀ ਬਿਲਡਿੰਗ ਹੈ, ਜੋਸਟਲ ਜਿਹੜੀ ਮਸ਼ਹੂਰ ਚੇਨ ਹੈ। ਮੌਸਮ ਜਿਹੜਾ ਹੈਗਾ ਉਹ ਮੀਂਹ ਵਾਲਾ ਹੋ ਗਿਆ, ਕਿਣਮਿਣ ਕਿਣਮਿਣ ਜਿਹੀ ਹੋਣ ਲੱਗ ਗਈ। ਲਓ ਜੀ, ਆਪਾਂ ਬੈਠੇ ਹਾਂ ਸਿਫਰ ਹੋਸਟਲ ਜਾਂ ਸਿਫਰ ਦੀ ਪ੍ਰਾਪਰਟੀ ਤੇ, ਤੇ ਸਾਹਮਣੇ ਬੱਦਲ ਦੇਖੋ ਤੁਸੀਂ, ਸਾਰਾ Shangarh ਜਿਹੜਾ ਬੱਦਲਾਂ 'ਚ ਘਿਰ ਗਿਆ। ਹਲਕੀ ਹਲਕੀ ਕਣੀ ਡਿੱਗੀ ਜਾਂਦੀ ਹੈ। ਆਹ ਆਪਣਾ ਜਗ੍ਹਾ ਰਹਿਣ ਦੀ ਅੱਜ। ਕਮਰਾ ਵਿਖਾਉਂਦੇ ਆ ਤੁਹਾਨੂੰ, ਬਾਈ ਵਰਗੇ ਆਉਂਦੇ ਬਸ, ਬਾਈ ਸੰਦੀਪ ਵਰਗੇ ਆਉਂਦੇ, ਕਹਿੰਦੇ ਉਹ ਵੀ ਆਉਣੇ ਆ ਅਸੀਂ। ਬੱਦਲ ਤਾਂ ਪੂਰੇ ਛਾ ਗਏ ਇੱਥੇ, ਗੜਕਦਾ ਕਦੇ ਕਦੇ।
ਹਨੇਰਾ ਛਾ ਗਿਆ, ਹਨੇਰਾ ਕਹਿੰਦੇ, ਬੱਦਲਾਂ ਨੇ ਢੱਕ ਲਏ ਪਹਾੜ। ਤੇ ਆਪਣਾ ਬਾਈਕ ਉੱਥੇ ਖੜਾ ਸੀਗਾ, ਉਹ ਲੈਣ ਚੱਲੇ ਆ। ਸਿਫਰ ਵਾਲਿਆਂ ਕੋਲੇ ਪੱਕਾ ਕਰਤਾ ਆਪਾਂ ਫਿਰ, ਵੇਖੀ ਜਾਊ। ਕਿਆ ਸੋਹਣੇ ਰਾਹ ਯਾਰ। ਤੇ ਇੱਧਰ ਦੇਖੋ, ਉਹ ਸਾਹਮਣੇ ਹੋਸਟਲ ਦੀ ਬਿਲਡਿੰਗ ਹੈ, ਜੋਸਟਲ, ਤੇ ਆਪਣੀ ਆ। ਕਾਂ ਕਾਂ। ਸਿਫਰ ਹੋਸਟਲ ਦੀ ਗੱਲ ਕਰੀਏ ਤਾਂ ਇਹ ਜੋਸਟਲ ਦੇ ਬਿਲਕੁਲ ਸੱਜੇ ਪਾਸੇ ਆ। ਜੇ ਉੱਥੋਂ ਥੱਲੇ ਸੜਕ ਉਤਰਦੇ ਹੋ ਤਾਂ ਜੋਸਟਲ ਦੇ ਸੱਜੇ ਪਾਸੇ ਆ ਇਹ, ਤੇ ਇਹਨੂੰ ਦੋ ਮੁੰਡੇ ਰਨ ਕਰ ਰਹੇ ਆ। ਸਾਹਮਣੇ ਜੋਸਟਲ ਦੀ ਬਿਲਡਿੰਗ ਹੈ, ਇਹਨੂੰ ਦੋ ਮੁੰਡੇ ਰਨ ਕਰ ਰਹੇ ਆ ਤੇ ਹਜੇ ਇਹਨਾਂ ਨੇ ਹੁਣ ਹੀ ਸ਼ੁਰੂ ਕੀਤਾ। ਮੈਨੂੰ ਇਹਦਾ ਕੰਟੈਕਟ ਤਰਸੇਮ ਬਾਈ ਨੇ ਦਿੱਤਾ ਸੀਗਾ, ਸਫਰੀ ਨੇ, ਆਪਣੇ ਘੁਮੱਕੜਨਾਮਾ ਗਰੁੱਪ ਚੋਂ, ਤੇ ਤਾਂ ਕਰਕੇ ਮੈਂ ਇੱਥੇ ਆ ਕੇ ਬਹਿ ਗਿਆ। ਕਮਰਾ ਮੈਂ ਪੱਕਾ ਕਰਤਾ ਇਹਨਾਂ ਨਾਲ। ਇਹਨਾਂ ਨੇ ਮੈਥੋਂ 2500 ਰੁਪਏ ਮੰਗਿਆ ਸੀਗਾ, ਤਾਂ ਅਸੀਂ ਤਿੰਨ ਜਣੇ ਆ ਤੇ ਤਿੰਨ ਜਣੇ ਨੇ ਅਸੀਂ ਜਿਹੜਾ ਹੈਗਾ 2100 ਰੁਪਏ ਇਹਨਾਂ ਨੂੰ ਦੇਣਾ ਹੈਗਾ। ਵੱਡਾ ਬੈੱਡ ਹੈ, ਨਾਲ ਬੈਡਿੰਗ ਦੇ ਦੇਣਗੇ। 2100 ਰੁਪਏ ਦੇ ਵਿੱਚ ਆਪਾਂ ਨੂੰ ਇਹ ਕਮਰਾ ਮਿਲ ਗਿਆ 2-3 ਦਿਨ ਲਈ, ਤੇ ਹੁਣ ਇੱਥੇ ਰਵਾਂਗੇ 2 ਦਿਨ। ਕਮਰਾ ਸਾਫ਼ ਸੁਥਰਾ ਹੈ ਤੇ ਖੁੱਲ੍ਹਾ ਹੈ, ਨਾਲ ਬਾਥਰੂਮ ਬਣਿਆ ਹੋਇਆ। ਲੈ ਬਈ। ਇਹ ਹੈ ਜੀ ਪ੍ਰਦੀਪ ਸਿੰਘ ਪੋਪ ਤੇ ਨਾਲ ਹੈ ਸੰਦੀਪ ਸਰਾਂ। ਇੱਥੇ ਲਾਓ ਮਹਾਰਾਜ, ਇੱਧਰ ਲਾ ਦਿਓ, ਇੱਧਰ। ਕਾਹਨੂੰ ਹਟਦੇ ਆ ਇਹ। ਆ ਜਾ ਫਿਰ। ਲੈ ਬਈ, ਆ ਆਉਂਦੀ ਆ ਮੋਤੀ ਵਾਲੀ ਸਰਕਾਰ। ਬਾਊ ਜੀ, ਕਿਆ ਬਾਤ ਹੈ, ਕਿਵੇਂ ਆਨੰਦ ਹੈ?
ਪੂਰਾ ਹੀ ਪੂਰਾ, ਮਾਹੌਲ ਬੰਨ੍ਹਿਆ ਪਿਆ।
ਹਾਂ ਬਈ ਪ੍ਰਦੀਪ।
ਸਿਰਾ ਬਈ, ਅਲਟੀਮੇਟ।
ਇਹ ਪ੍ਰਦੀਪ, ਹਾਂ, ਲੱਭ ਲਿਆ। ਮੈਨੂੰ ਤਾਂ ਆਪ ਐਂ ਸੀ ਕਿਤੇ ਲੱਭੇ ਨਾ ਕੁਝ, ਪਰ ਠੀਕ ਹੈ, ਸੋਹਣਾ ਹੈ।
ਅੱਜ ਮਣੀਕਰਨ ਸਾਹਿਬ ਤੋਂ ਚੱਲ ਕੇ ਜਦੋਂ ਦਾ Shangarh ਆਇਆ ਹੈਗਾ, 1:30 ਵਜੇ ਦਾ ਮੀਂਹ ਪਈ ਜਾਂਦਾ ਸੀ ਤੇ ਬਾਈ ਵਰਗੇ ਆ ਗਏ, ਸੰਦੀਪ ਵਰਗੇ, ਉਦੋਂ ਹੀ ਮੀਂਹ ਪਈ ਗਿਆ। 6 ਵਜੇ ਤੱਕ ਮੀਂਹ ਪਿਆ ਤਕਰੀਬਨ ਤੇ ਉਸ ਤੋਂ ਬਾਅਦ ਜਦੋਂ ਹਟਿਆ ਫਿਰ ਅਸੀਂ ਥੱਲੇ ਥੋੜ੍ਹਾ ਜਾ ਕੇ ਜਿਹੜਾ ਇੱਥੇ ਮੀਡੋ ਬਣਿਆ ਹੋਇਆ ਤੇ ਉਦੋਂ ਉਹਦੀ ਵੀਡੀਓ ਨਹੀਂ ਬਣਾਈ ਗਈ। ਪੂਰੀ ਵੀਡੀਓ ਆਪਾਂ ਕੱਲ੍ਹ ਨੂੰ ਬਣਾਵਾਂਗੇ ਬਰਸ਼ਾਨਗੜ੍ਹ ਦੀ, Shangarh ਦੀ, ਵਾਟਰਫਾਲ ਦੀ, ਸਾਰਾ ਘੁੰਮਾਂਗੇ ਇਹ ਤੇ ਸੋਹਣਾ ਆਲਾ ਦੁਆਲਾ ਦੇਖਾਂਗੇ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਬੰਦ ਕਰਾਂਗੇ। ਤੁਹਾਡਾ ਪਿਆਰ ਸਤਿਕਾਰ ਬਹੁਤ ਮਿਲ ਰਿਹਾ, ਧੰਨਵਾਦ ਉਹਦੇ ਲਈ। ਤੇ ਕੱਲ੍ਹ ਨੂੰ ਆਪਣੇ ਸਫ਼ਰ ਨਾਲ ਜੁੜੇ ਰਹੋ ਤੇ ਬਣੇ ਰਹੋ। ਤਦ ਤੱਕ ਲਈ ਸਤਿ ਸ੍ਰੀ ਅਕਾਲ।